ਆਪਦੇ ਵਿੱਚ ਲਗਾਤਾਰ ਵਾਰਦਾਤਾਂ ਵਾਪਰੀਆਂ ਨੇ ਪੰਜਾਬ ਪੁਲਿਸ ਦੇ ਮੁਲਾਜ਼ਮ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਐਤਵਾਰ ਰਾਤ ਨੂੰ ਨਾਬਾ ਦੇ ਮਾਈ ਹਾਸ ਗੇਟ ਚੌਂਕ ਨੇੜੇ ਇੱਕ ਕਾਂਸਟੇਬਲ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਇਸ ਹਮਲੇ ਵਿੱਚ ਕਾਂਸਟੇਬਲ ਦਾ ਭਰਾ ਵੀ ਜ਼ਖਮੀ ਹੋ ਗਿਆ ਉਸ ਨੂੰ ਇਲਾਜ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਮ੍ਰਿਤਕ ਦੀ ਪਛਾਣ 30 ਸਾਲਾ ਅਮਨਦੀਪ ਸਿੰਘ ਵਜੋਂ ਹੋਈ ਹੈ ਜੋ ਨਾਬਾ ਦੀ ਪੁੱਡਾ ਕਲੋਨੀ ਦਾ ਰਹਿਣ ਵਾਲਾ ਹੈ ਦੱਸਿਆ ਜਾ ਰਿਹਾ ਕਿ ਅਮਨਦੀਪ ਸਿੰਘ ਪਟਿਆਲਾ ਦੀ ਅਫਸਰ ਕਲੋਨੀ ਵਿੱਚ ਤੈਨਾਤ ਸੀ ਤੇ ਐਤਵਾਰ ਰਾਤ ਅਮਨਦੀਪ ਆਪਣੇ ਭਰਾ ਨਵਦੀਪ ਸਿੰਘ ਨਾਲ ਮਾਈ ਹਾਸ ਗੇਟ ਚੌਂਕ ਨੇੜੇ ਮੌਜੂਦ ਸੀ ਅਮਨਦੀਪ ਦੀ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਗਈ ਜਿਸ ਤੋਂ ਬਾਅਦ ਉਸ ਵਿਅਕਤੀ ਨੇ ਆਪਣੇ ਕੁਝ ਦੋਸਤਾਂ ਨੂੰ ਬੁਲਾ ਲਿਆ ਤੇ ਇਸ ਘਟਨਾ ਨੂੰ ਅੰਜਾਮ ਦਿੱਤਾ ਹਮਲਾਵਰਾਂ ਦੀ ਗਿਣਤੀ 5 ਤੋਂ 6 ਦੱਸੀ ਜਾ ਰਹੀ ਹੈ ਕਾਂਸਟੇਬਲ ਤੇ ਉਸਦੇ ਭਰਾ ਤੇ ਚਾਕੂਆਂ ਨਾਲ ਹਮਲਾ ਕਰ ਦਿੱਤਾ ਗਿਆ ਕੱਲ ਦੇਰ ਸ਼ਾਮ 25 ਜਨਵਰੀ ਨੂੰ ਨਾਬੇ ਸ਼ਹਿਰ 'ਚ ਮਹਿਸ ਗੇਟ ਦੇ ਲਾਗੇ ਇੱਕ ਬੜੀ ਅਨਸੁਖਾਂੀ ਘਟਨਾ ਵਾਪਰੀ ਜੀਦੇ ਚ ਅਮਨਦੀਪ ਸਿੰਘ ਨਾਮ ਦੇ ਇੱਕ ਪੁਲਿਸ ਮੁਲਾਜ਼ਮ ਨੂੰ ਜੋ ਕਿ ਹੈੱਡ ਕਨਸਟੇਬਲ ਸੀਗਾ ਤੇ ਸਿਵਲ ਲਾਈਨ ਥਾਣੇ ਪਟਿਆਲੇ ਚ ਪੋਸਟਡ ਸੀਗਾ ਉਹਦਾ ਪੰਜ ਤੋਂ 6 ਨੌਜਵਾਨਾਂ ਨੇ ਚਾਕੂ ਮਾਰ ਕੇ ਕਤਲ ਕਰ ਦਿੱਤਾ ਇਮੀਡੀਏਟਲੀ ਪਟਿਆਲਾ ਪੁਲਿਸ ਨੇ ਟੀਮਾਂ ਬਣਾ ਕੇ ਤੇ ਦੋਸ਼ੀਆਂ ਦੀ ਭਾਲ ਸ਼ੁਰੂ ਕਰਤੀ ਕਤਲ ਦਾ ਮੁਕੱਦਮਾ ਕੋਤਵਾਲੀ ਨਾਂਬਾ ਦਰਜ ਕੀਤਾ ਗਿਆ ਤੇ ਜਿਹੜੇ 6 ਕਾਤਲ ਸੀਗੇ ਉਨ੍ਹਾਂ ਚੋਂ ਦੋ ਕਾਤਲ ਜਿਹੜੇ ਆ ਉਹ ਪਟਿਆਲਾ ਪੁਲਿਸ ਨੇ ਰਾਉਂਡ ਅਪ ਕਰ ਲਏ ਆ ਜਿਨ੍ਹਾਂ ਨੇ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਬਾਕੀ ਚਾਰ ਕਾਤਲਾਂ ਨੂੰ ਫੜਨ ਲਈ ਟੀਮਾਂ ਲਗਾਤਾਰ ਛਾਪੇ ਮਾਰੀਆਂ ਕਰ ਰਹੀਆਂ ਨੇ ਤੇ ਸਾਨੂੰ ਉਮੀਦ ਹੈ ਕਿ ਸ਼ਾਮ ਤੱਕ ਅਸੀਂ ਉਹ ਬਾਕੀ ਦੇ ਚਾਰ ਕਾਤਲ ਵੀ ਫੜ ਸਕਾਂਗੇ ਕਾਰਨ ਜੀ ਦੇਖੋ ਕਾਰਨ ਜਿਹੜਾ ਕਿ ਹੁਣ ਤੱਕ ਕਲੀਅਰ ਹੋਇਆ ਕਿ ਕੁਝ ਪੈਸਿਆਂ ਦੇ ਲੈਣ-ਦੇਣ ਦੀ ਕੋਈ ਗੱਲ ਸੀਗੀ ਪਰੰਤੂ ਜੇ ਆਪਾਂ ਕਹੀਏ ਕਿ ਕੋਈ ਕਾਫੀ ਵੱਡੀ ਅਮਾਉਂਟ 'ਚ ਕੋਈ ਪੈਸੇ ਸੀਗੇ ਉਹ ਗੱਲ ਨਹੀਂ ਹੈਗੀ ਛੋਟੀ ਗਿਣਤੀ ਦੇ ਪੈਸਿਆਂ ਦੇ ਲੈਣ-ਦੇਣ ਨੂੰ ਲੈ ਕੇ ਬਹਿਸ ਸ਼ੁਰੂ ਹੋਈ ਤੇ ਉਸ ਬਹਿਸ ਦੇ ਦੌਰਾਨ ਹੀ ਉਹਨੂੰ ਦੋ ਵਾਰੀ ਚਾਕੂ ਮਾਰਿਆ ਗਿਆ ਤੇ ਦੋ ਦੋਸ਼ੀ ਜਿਹੜੇ ਕਾਤਿਲ ਸੀ ਉਹ ਅਸੀਂ ਅਰੈਸਟ ਕਰ ਲਏ ਆ ਤੇ ਬਾਕੀ ਦੇ ਚਾਰ ਵੀ ਅਸੀਂ ਸ਼ਾਮ ਤੱਕ ਅਰੈਸਟ ਕਰਾਂਗੇ ਟੀਮਾਂ ਸਾਡੀਆਂ ਸੀਆਈਏ ਪਟਿਆਲਾ ਸੀਆਈਏ ਸਮਾਣਾ ਸਾਰੀਆਂ ਟੀਮਾਂ ਆਪਰੇਸ਼ਨਲ ਇਸੇ ਕੰਮ ਤੇ ਲੱਗੀਆਂ ਸੀ ਕਿਉਂਕਿ ਸਾਡਾ ਆਪਣਾ ਮੁਲਾਜ਼ਮ ਸੀਗਾ ਤੇ ਵੀ ਇਨਸ਼ੋਰ ਕੀ ਅਸੀਂ ਇਹਦੇ 'ਚ ਐਗਜ਼ੈਂਪਲਰੀ ਐਕਸ਼ਨ ਲਵਾਂਗੇ ਤੇ ਸਖਤ ਤੋਂ ਸਖਤ ਸਜ਼ਾ ਇਹਨਾਂ ਦੋਸ਼ੀਆਂ ਨੂੰ ਦੁਆਇਆ ਗਿਆ ਫਿਰ ਉਹਨਾਂ ਦਾ ਭਰਾ ਵੀ ਨਾਲ ਸੀ ਉਹ ਕਿਦਾਂ ਜ਼ਖਮੀਆਂ ਕਿਦਾਂ ਕੰਡੀਸ਼ਨ ਹੁੰਦਾ ਕ੍ਰਿਮੀਨਲ ਬੈਕ ਨੋਨ ਸੀ ਜੀ ਉਹ ਜੀ ਅਜੇ ਦੇਖੋ ਇਮੀਡੀਏਟਲੀ ਮੈਂ ਸਭ ਤੋਂ ਪਹਿਲਾਂ ਬਰੀਫ ਹੀ ਕੀਤਾ ਹੈ ਸੋ ਵੀ ਆਰ ਵਰਕਿੰਗ ਔਨ ਦੀ ਇਨਵੈਸਟੀਗੇਸ਼ਨ ਤੇ ਦੁਬਾਰੇ ਵੀ ਤੁਹਾਨੂੰ ਤਫਤੀਸ਼ ਬਾਰੇ ਵਾਰੀ ਡਿਟੇਲਸ ਮੈਂ ਦੱਸਾਂ ਪਰਿਵਾਰਿਕ ਮੈਂਬਰ ਸੀ ਇਹਨਾਂ ਦੇ ਜਾਂ ਕੋਈ ਆਦਮੀ ਨਹੀਂ ਇਹ ਪਰਿਵਾਰਿਕ ਮੈਂਬਰ ਨਹੀਂ ਸੀਗੇ ਜੀ ਇਹਨਾਂ ਦਾ ਕੁਛ ਨਾ ਪੈਸਿਆਂ ਦਾ ਜਿਵੇਂ ਮੈਂ ਦੱਸਿਆ ਪੈਸਿਆਂ ਦਾ ਲੈਣ ਦੇਣ ਸੀਗਾ ਛੋਟੇ ਅਮਾਊਂਟ ਚ ਉਸ ਬੈਸ ਨੂੰ ਇਹਨਾਂ ਤੋਂ ਆਪਣਾ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਬਹਿਸ ਦੇ ਦੌਰਾਨ ਹੀ ਦਿੱਤਾ ਗਿਆ ਦੋ ਵਾਰੀ ਚਾਕੂ ਦੇ वार ਉਹਦੇ ਪੇਟ 'ਚ ਤੇ ਢਿੱਡ 'ਚ ਕੀਤੇ ਗਏ ਉਹਨੂੰ ਜਦੋਂ ਤੱਕ ਹਸਪਤਾਲ ਲੈ ਕੇ ਗੋਦੀ ਮਾਤੋ ਗਈ ਸੀ ਸੋ ਦੋ ਦੋਸ਼ੀ ਦੋ ਕਤਲ犯 ਅਸੀਂ ਅਰੈਸਟ ਕਰ ਲਏ ਆ ਬਾਕੀ ਤੇਰੀ ਅਸੀਂ ਬਹੁਤ ਛੇਤੀ ਅਰੈਸਟ ਕੀ ਲੱਗਦਾ ਸਰ ਜੀ